ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਾਡੇ ਦੋ ਜਥੇਬੰਦੀਆਂ ਇਸ ਟਾਈਮ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਬੀਕੇਯੂ, ਬਹਿਰਾਮਕੇ। ਅੱਜ ਸਾਡੀ ਕੇਐਮਐਮ ਮੋਰਚੇ ਦੀ ਜਿਹੜੀ ਮੀਟਿੰਗ ਆ, ਅ, ਸਵੇਰ ਤੋਂ ਚੱਲ ਰਹੀ ਸੀ, ਹੁਣੇ ਸਮਾਪਤ ਹੋਈ ਆ, ਜਿਹਦੇ ਵਿੱਚ ਅ, ਜਿਹੜਾ ਅਸੀਂ ਛੇ ਤਰੀਕ ਨੂੰ ਜਥੇ ਅੱਗੇ ਭੇਜਣੇ ਆ, ਉਹ ਜਥਿਆਂ ਦੀ ਰੂਪਰੇਖਾ ਤਿਆਰ ਕੀਤੀ ਆ ਤੇ ਉਹ ਕਿਵੇਂ ਕਿਵੇਂ ਜਥੇਬੰਦੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ ਔਰ ਥੱਲੜੇ ਬੰਨੇ ਜਿਹੜਾ ਸੱਦਾ ਭੇਜਿਆ ਗਿਆ ਵਾ ਸਾਰਿਆਂ ਨੂੰ, ਇਹ ਭਾਈ ਉਦਣ ਹਰ ਵਰਗ ਦਾ ਇਹ ਕੰਮ ਆ, ਇਕੱਲੇ ਕਿਸਾਨਾਂ ਦਾ ਨਹੀਂ ਹੈਗਾ। ਕਿਸਾਨੀ ਦੇ ਨਾਲ ਨਾਲ ਹਰ ਵਰਗ ਸਰਕਾਰ ਦਬਾ ਰਹੀ ਆ, ਜਿਵੇਂ ਡਰਾਈਵਰ ਆ। ਇਹ ਨਾ ਸਮਝੋ ਵੀ ਇਕੱਲੇ ਕਿਸਾਨ ਆਪਣੇ ਲਈ, ਮਜ਼ਦੂਰ ਵੀ ਆ, ਇਹਦੇ 'ਚ ਵਪਾਰੀ ਵੀ ਆ, ਸਾਰੇ ਆ। ਇਹਦੇ ਨਾਲ ਨਾਲ ਜਿਹੜੇ ਸਾਡੇ ਅੱਜ ਵੀ ਬੰਦੇ ਇਹ ਸਲਜੀ ਮਾਰ ਕੇ ਘਰ ਬੈਠੇ ਆ, ਉਹ ਇਹ ਸੋਚ ਲੈਣ ਵੀ ਜਿਵੇਂ ਤੁਹਾਡਾ ਝੋਨੇ ਦਾ ਹਾਲ ਹੋਇਆ ਨਾ, ਤੇ ਕਣਕ ਦਾ ਇਹ ਤੋਂ ਮਾੜਾ ਹੋਣ ਵਾਲਾ ਜੇ। ਜੇ ਤੁਸੀਂ ਹੁਣ ਵੀ ਨਾ ਆਏ, ਇੱਥੇ ਪਹੁੰਚਣਾ, ਛੇ ਤਰੀਕ ਤੋਂ ਪ੍ਰਬੰਧ ਸਾਰੇ ਹੋਣਗੇ। ਛੇ ਤਰੀਕ ਤੋਂ ਇੱਥੇ ਪੂਰਾ ਮੋਰਚਾ ਜਿਹੜਾ ਅੱਗੇ ਵਧਣ ਦੇ ਲਈ ਚੱਲੂਗਾ। ਅੱਗੇ ਬਹਿਰਾਮਕੇ ਸਾਹਿਬ ਜਿਹੜਾ ਵਿਸਤਾਰ ਨਾਲ ਤੁਹਾਨੂੰ ਦੱਸਣਗੇ।
ਹਾਂਜੀ, ਜਿਸ ਤਰ੍ਹਾਂ ਗਿੱਲ ਸਾਹਿਬ ਨੇ ਦੱਸਿਆ ਹੈਗਾ ਵੀ ਛੇ ਦਸੰਬਰ ਨੂੰ ਜੋ ਦਿੱਲੀ ਚੱਲੋ ਦਾ ਦਿੱਲੀ ਕੂਚ ਕਰਨ ਦਾ ਨਾਅਰਾ ਦਿੱਤਾ ਗਿਆ ਦੋਨਾਂ ਫੋਰਮਾਂ ਵੱਲੋਂ, ਇਹਦੇ ਉੱਪਰ ਆਮ ਲੋਕਾਂ ਦੇ ਵਿੱਚ ਬੜੀ ਵੱਡੀ ਚਰਚਾ ਛਿੜੀ ਹੋਈ ਹੈ ਔਰ ਉਤਸ਼ਾਹ ਵੀ ਹੈਗਾ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਔਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ, ਅਪੀਲ ਕਰਦੇ ਹਾਂ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰ, ਛੋਟੇ ਵਪਾਰੀ, ਟੈਕਸੀ ਡਰਾਈਵਰ, ਟਰੱਕ ਡਰਾਈਵਰ, ਇਹਨਾਂ ਸਾਰੇ ਵਰਗਾਂ ਨੂੰ ਬੇਨਤੀ ਕਰਦੇ ਹਾਂ ਵੀ ਆਓ, ਇੱਕ ਹਾਅ ਦਾ ਨਾਅਰਾ ਹੈ, ਇਹਨੂੰ ਹਾਅ ਦੇ ਨਾਅਰੇ ਨੂੰ ਮਾਰ ਕੇ ਪੂਰੇ ਦੇਸ਼ ਦੇ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਛੋਟੇ ਵਪਾਰੀ ਨੂੰ ਬਚਾਈਏ। ਜੇਕਰ ਅੱਜ ਨਾ ਬਚਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਸਾਨੂੰ ਕਦੀ ਮਾਫ ਨਹੀਂ ਕਰੇਗਾ। ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਇਹ ਪਾਸ ਕੀਤਾ ਗਿਆ ਹੈ ਵੀ ਜਿਹੜਾ ਜਥਾ ਪਹਿਲੇ ਦਿਨ ਤੋਂ ਜਾਏਗਾ, ਉਹਦੇ ਵਿੱਚ ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਸਾਹਿਬਾਨ, ਹਰੇਕ ਜਥੇਬੰਦੀ ਦਾ ਸੀਨੀਅਰ ਆਗੂ ਉੱਥੇ ਅਗਵਾਈ ਕਰੇਗਾ ਤੇ ਜਥੇ ਦੇ ਰੂਪ ਦੇ ਵਿੱਚ ਅੱਗੇ ਜਥਾ ਉਹ ਰੋਕਾਂ ਹਟਾ ਕੇ ਅੱਗੇ ਵਧੇਗਾ। ਜੇਕਰ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਸਾਡੇ ਕਿਸਾਨਾਂ ਦੇ ਉੱਪਰ ਲਾਠੀ ਚਾਰਜ, ਹੰਝੂ ਗੈਸ, ਪਲਾਸਟਿਕ ਦੀਆਂ ਗੋਲੀਆਂ, ਬੁਲਟ ਵਰਤੇ ਜਾਂਦੇ ਨੇ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਸਾਰੀ ਗੱਲਬਾਤ ਬਿਲਕੁਲ ਸ਼ਾਂਤ ਪਈ ਸ਼ਾਂਤਮਈ ਪ੍ਰੋਗਰਾਮ ਦੇ ਨਾਲ ਕੀਤੀ ਜਾਵੇਗੀ, ਕਿਉਂਕਿ ਸਾਡਾ ਲੜਾਈ ਦਾ ਮਕਸਦ ਨਹੀਂ, ਅਸੀਂ ਸੰਘਰਸ਼ੀਲ ਲੋਕ ਹਾਂ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਦਿੱਲੀ ਵਿੱਚ ਤਿੰਨ ਸੌ ਅਠੱਤਰ ਦਿਨ ਲਗਾਤਾਰ ਸ਼ਾਂਤਮਈ ਤਰੀਕੇ ਦੇ ਨਾਲ, ਮਾਹੌਲ ਨਾਲ ਉਹ ਮੋਰਚਾ ਫਤਿਹ ਹੋਇਆ ਸੀਗਾ, ਇਹ ਵੀ ਮੋਰਚਾ ਇਸੇ ਤਰ੍ਹਾਂ ਸ਼ਾਂਤਮਈ ਤਰੀਕੇ ਨਾਲ ਫਤਿਹ ਹੋਵੇ। ਧੰਨਵਾਦ।